ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਸੂਈਆਂ ਦੀ ਆਪਣੀ ਇੱਥੇ 2 ਟਾਈਮ ਚਵਾਈ ਕਰਕੇ ਖੜੋ
ਚੁੱਪ ਕਰ।
ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਪਰਸੋਂ ਵਾਲਾ ਵੇਚਤਾ ਜੀ ਮਾਲ ਸਾਰਾ?
ਹਾਂਜੀ ਜੀ, ਵੇਚਤਾ, ਹੁਣ ਵੀ ਦੋ ਤਿੰਨ ਮਈਆਂ ਹੈਗੀਆਂ ਵੇਚਣੀਆਂ।
ਪਰਸੋਂ ਦੇ ਚੰਗੀ ਰੌਣਕ ਲੱਗੀ, ਸਾਰੀ ਵੇਲ ਕਰਤੀ ਹੈ ਨਾ?
ਹਾਂਜੀ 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 ਹਾਂਜੀ, ਹੁਣ ਵੀ ਮਈਆਂ ਹੈਗੀਆਂ ਦੋ ਵਿੱਚੋਂ ਵੇਚਣੀਆਂ ਸਵੇਰ ਦੀਆਂ।
ਠੀਕ ਹੈ, ਹੁਣ 4 ਹੀ ਮੱਝਾਂ ਰਹਿ ਗਈਆਂ ਨਾ?
ਮਈਆਂ ਤਾਂ ਹੁਣ ਵੀ, ਹਾਂਜੀ, ਹੁਣ ਵੀ ਵੀਰ ਮੰਗਣ ਡੇ ਮੈਂ।
ਆ ਗਾਂ ਵੀ ਵਿਕੀ ਆ?
ਹਾਂ ਹਾਂ, ਗਾਂ ਵੀ ਗਈ ਹੈ, ਧੱਕੇ ਨਾਲ ਰੋਕੀਆਂ ਨਹੀਂ ਤੇ ਇਹ ਵੀ ਬੰਦੇ ਨਹੀਂ ਮੰਗਣ।
ਠੀਕ ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦੇ ਕਰੀ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਹੈ, ਤੇ ਸ਼ੁਰੂਆਤ ਫਿਰ ਆ ਮਾਈ ਤੋਂ ਕਰ ਲਈ।
ਹਾਂਜੀ, ਸੂਬਾ ਨਹੀਂ ਹੈ ਦਿਨ ਦਿਨ ਖੋਲ ਓਏ।
ਤਿਆਰੀ ਜੀ ਆ ਬਸ, ਸੂਣ ਹੀ ਦਈ ਆ, ਜਦੋਂ ਬਹਿ ਗਏ ਤੇ ਇਹਨੇ ਸੂ ਪੈਣਾ ਹੈ।
ਬੜੇ ਰਿਕਾਰਡ ਵਾਲੀ ਵੀਰ ਜੀ ਮਈ, 16-17 ਕਿਲੋ ਦੁੱਧ ਦਿੰਦੀ।
ਅੱਛਾ,
ਵੇਖੋ ਕੀ ਚੀਜ਼ਾਂ ਲੱਗੀਆਂ ਮਈ ਨੂੰ।
ਥੱਲਿਓਂ ਚੰਗੀ ਤਿਆਰ ਹੋਈ ਹੋਈ ਆ।
ਆਹ ਨੂੰ ਵੇਖੋ ਲੇਵਾ ਥੱਲੇ,
ਤੇ ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ, ਚੰਗੇ ਕੱਦ ਕਾਠ 'ਚ ਆ।
ਵੱਡੀ ਮਈ ਆ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ, ਚੰਗੇ ਗੈਪ ਤੇ ਥਣ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਬਾਕੀ ਪਿਛਾਂਹ ਤੋਂ ਹਵਾਨਾ ਲੈ ਕੇ ਗਾਂਹ ਤੱਕ ਚੰਗਾ।
ਲੈ ਆ।
ਲੈ ਜਾ ਵੀਰ ਜੀ,
ਤੂੰ ਪਾਣੀ ਮਈ।
ਤਿਆਰੀ ਜੀ ਆ ਬਸ। ਬਾਕੀ ਜਿਹੜੇ ਥੋੜੇ ਬਹੁਤੇ ਵੱਟ ਵੁੱਟ ਹੈਗੇ ਆ, ਉਹ ਵੀ ਸਾਰੇ ਇਹਨੇ ਸੂਣ ਤੱਕ ਭਰ ਜਾਣੇ ਆ। ਥੱਲੇ ਹਵਾਨਾ ਚੰਗਾ ਭਰ ਗਈ ਆ, ਆਹ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਤੇ ਲੱਖ ਜੇ।
ਅੱਛਾ, ਤੇ ਜੈਸਨ ਕਿੰਨੇ ਦੀ ਦੇ ਦਈਏ ਜੈਸ ਨੂੰ?
ਹਾਂਜੀ, ਵੱਡੀ ਮਈ ਆ, ਵੇਖ ਲਓ। ਤੁਸੀਂ ਦੱਸ ਦਿਓ ਜੈਸੀ ਨੂੰ ਜੋ ਕੋ ਕਰ ਦਿੰਦੇ।
90 ਦੀ ਦੇ ਦਈਏ ਜੀ।
ਨਾ ਛੋੜੀ ਕਰੋ, ਵੱਡੀ ਮਈ ਆ, ਦੁੱਧ ਦੀ 16-17 ਕਿਲੋ ਦੀ ਮਾਲਕਣ ਆ ਮਈ। ਵੇਖੋ ਲੇਵਾ ਕੀ ਲੱਗਾ ਮਈ ਨੂੰ।
ਠੀਕ ਹੈ ਜੀ। ਬਾਕੀ ਚਲੋ ਕੋਈ ਫੋਨ ਕਰੇ ਤੇ ਥੋੜੀ ਬਹੁਤੀ ਛੋਟ ਛਾਟ ਤੇ ਮੌਕੇ ਤੇ ਹੋ ਹੀ ਜਾਂਦੀ ਆ।
ਵੇਖੋ ਮਈ ਕੀ ਚੀਜ਼ ਹੈ।
ਬਾਕੀ ਥੱਲਿਓਂ ਚੰਗੀ ਭਰ ਗਈ ਆ।
ਜਿੱਥੇ ਦੋ ਕਿੱਲੇ ਰੱਖਣੀ, ਇੱਕੋ ਰੱਖ ਕਿਹੜੇ ਕਿੰਨਾ ਦੁੱਧ ਦੇਣਾ ਮਈ ਨੇ।
ਠੀਕ, ਬਾਕੀ ਇਹ ਵੀ ਕੱਦ ਕਾਠ ਵੀ ਚੰਗਾ ਵਾ, ਡੇਅਰੀਆਂ 'ਚ ਚੋਣ ਵਾਲੀ ਮੱਝ ਆ, ਜਿਹੋ ਜਿਹਾ ਸਟਰਕਚਰ ਹੈ ਇਹਦਾ।
ਹਾਂਜੀ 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 ਹਾਂਜੀ। ਹੋਰ ਆ ਪਹਿਲਾਂ ਕੱਟੀ ਜੇ, ਚੌਗੀ ਹੋਣ ਡਈ ਏ, ਕੱਲ੍ਹ ਹੀ ਸੂਈ ਜੇ, ਕੱਲ੍ਹ ਹੀ ਸੂਈ ਜੇ, ਕੋਈ ਹੋਰ ਦਾ ਨਾਂ ਨਹੀਂ।
ਆ ਸੂਈ ਕਿ ਸੂਈ ਆ? ਪਹਿਲਾ ਸੂਆ ਹੀ ਜਿਹੜਾ ਇਹ ਸੂਈ ਹੈ ਕਹਿੰਦੇ।
7-8 ਕਿਲੋ ਬੋਲਾ ਇਹ, ਕੱਲ ਸੂਈ ਜੇ। ਹੁਣੇ ਝੋਟੀ ਲਿਆਂਦੀ, ਚੋ ਚਾ ਕੇ ਤਸੱਲੀ ਕਰਕੇ ਲਿਆਂਦੀ ਆ। ਬਾਕੀ ਔਲ ਦਾ ਨਾਂ ਨਹੀਂ ਵੀਰ ਜੀ ਕੋਈ, ਚੋ ਕੇ ਤਸੱਲੀ ਕਰਕੇ ਖੜੀ ਝੋਟੀ। ਚਾਰ ਦੰਦ ਆ ਕੱਟੀ। ਲੈ ਆ।
ਥਣ ਵੇਖੋ ਕਿੱਦਾਂ ਦਾ ਲੱਗਾ ਕੱਟੀ ਨੂੰ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਕੁ ਦੁੱਧ ਵੀਰ ਜੀ ਕਰੀ ਜਾਊਗੀ ਇਹ?
ਦੁੱਧ ਵਿੱਚ 10 ਲੀਟਰ ਤੋਂ ਬਾਅਦ ਦਊ ਝੋਟੀ।
ਹਾਂਜੀ,
10 ਲੀਟਰ ਤੋਂ ਬਾਅਦ ਦਊ, 7-8 ਕਿਲੋ ਬੋਲਾ, ਕੱਲ੍ਹ ਹੀ ਸੂਈ ਹੈ ਜੀ।
ਤੇ ਇਹਦਾ ਮੁੱਲ ਫਿਰ?
ਵੇਖੋ ਥਣ ਕਿੱਦਾਂ ਦਾ ਲੱਗਾ ਝੋਟੀ ਨੂੰ, ਦੰਦਾਂ ਜਿਹਾ ਕੱਟੀ। ਵੇਖੋ ਬੱਚਾ ਕਿੱਦਾਂ ਚੜਦੀ,
ਹੱਬ ਦੀ ਆ ਝੋਟੀ। ਆਹ ਬੱਚਾ ਜੇ, ਇਹਦਾ ਬੱਚਾ ਵੀ ਆ ਲਾਗੇ ਹੀ ਆ।
ਕੱਲ੍ਹ ਸੂਈ ਹੈ ਜੀ।
ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ ਨਾਲ। ਕੀ ਜੇ ਮਗਰ ਕੱਟਾ ਜੇ?
ਕਟਾ ਕਟਾ।
ਮਗਰ ਇਹਦੇ ਕੱਟਾ ਹੈ।
ਉਹ ਜਿਹੜਾ
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਦਾ 80,000 ਦੇ,
ਤੇ ਇਹ ਕਿੰਨੇ ਦੀ ਦੇਣੀ ਜੱਸ ਨੂੰ?
75,000 ਦੀ ਗੱਡੀ ਦੇ ਦਈਏ।
ਕਰ ਦਈਏ ਵਿੱਚ ਮਾਨਤਾਨ ਹੋਰ?
ਦੱਸੋ ਕਿੰਨਾ ਕਰਦੀ ਹੈ?
72 ਦੀ ਦੇ ਦਈਏ।
70,000 ਦੀ ਛੋੜ ਹੀ ਕਰਨੀ ਕੱਟੀ ਦੀ।
ਅੱਛਾ, 70,000 ਚ ਛੋਟ ਕਰ ਦੋ।
ਹਾਂਜੀ ਹਾਂਜੀ।
ਠੀਕ ਹੈ ਜੀ,
ਆ ਵੀ ਤਿਆਰ ਜੀ ਝੋਟੀ, 2-3 ਦਿਨ ਲਾ ਜੂਗੀ, ਤਿਆਰ ਹੈ। ਖੋਲ ਖੋਲ ਨੂੰ।
ਤੋਰੋ ਫਿਰ ਇਹਨਾਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵਿੱਚ 10 ਲੀਟਰ ਤੋਂ ਬਾਹਰ ਤੋਂ ਦੂਜਾ ਸੂਆ ਜੀ ਝੋਟੀ ਦਾ।
ਠੀਕ ਹੈ ਜੀ, 10 ਕੁ ਲੀਟਰ ਦੇ ਕਰੀਬ ਇਹ ਵੀ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਇਹ ਵੀ ਅਜੇ ਥੱਲਿਓਂ ਭਰਨੀ ਆ, ਚੰਗੀ ਭਰ ਜੂਗੀ ਥੱਲਿਓਂ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 65,000 ਜੀ।
65,000 ਆ।
ਹਾਂਜੀ।
ਤੇ ਵਿੱਚ ਮਾਨਤਾਨ?
ਹਾਂ ਨਾ, 60,000 ਦੀ ਝੋਟੀ ਦੇਵਾਂਗੇ, 60,000 ਦੀ ਦੇਵਾਂਗੇ।
ਅੱਛਾ, 60,000 ਦੀ। ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਕੋਈ ਨਹੀਂ ਕਰ ਦਾਂਗੇ।
ਠੀਕ ਹੈ ਜੀ।
ਇਹ ਵੀ ਝੋਟੀ ਤਿਆਰ ਜੇ, ਹਫਤਾ ਲੈਂਦੀ ਜੇ। ਦੂਜਾ ਸੂਆ ਝੋਟੀ ਦਾ, ਵੇਖੋ ਕਿੱਡੀ ਫੱਟੀ ਵਾਲੀ ਝੋਟੀ ਹੈ।
ਇਹ ਵੀ ਗੱਭਣ ਆ। ਅੱਜ ਇਹ ਆ ਵੀ ਇੱਕੋ ਹੀ ਤਾਜੀ ਸੂਈ ਆ ਤੇ ਬਾਕੀ ਸਾਰੀਆਂ ਗੱਭਣਾਂ ਹੀ ਆ ਜੇ ਹਨਾ, ਪਾਸ ਹੀ ਕਰਨ ਵਾਲੀਆਂ ਅੱਜ ਸਾਰੀਆਂ।
ਹਾਂਜੀ ਹਾਂਜੀ। ਚੱਲ
ਲਿਆਓ। ਇਹਦਾ ਸੂਆ ਕਿੰਨਵਾਂ ਜੇ?
ਇਹ ਵੀ ਦੂਜੇ ਸੂਏ ਸੂਣੀ ਵੀਰ ਜੀ ਝੋਟੀ।
ਦੂਸਰਾ ਸੂਆ ਇਹ ਕਹਿੰਦੇ ਸੂਣੀ। ਬਾਕੀ ਪਿੱਠ ਪੁੜੇ ਦੀ ਚੰਗੀ ਹੈ ਇਹ ਵੀ, ਥੱਲਿਓਂ ਚੰਗੀ ਭਰਨੀ ਹੈ ਇਹ ਵੀ। ਲੈ ਜਾ ਵੀਰ ਜੀ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ?
ਬਹੁਤ ਚੰਗੀ ਝੋਟੀ। ਝੋਟੀ ਦੁੱਧ ਵੀਰ ਜੀ 12-13 ਕਿਲੋ ਦਊਗੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ 70,000।
70,000 ਆ।
ਹਾਂਜੀ।
ਤੇ ਵਿੱਚ ਮਾਣ ਤਾਨ?
ਦੋ ਛੱਡ।
ਅੱਛਾ।
ਹਾਂਜੀ। ਵੱਡੀ ਝੋਟੀ, ਪੱਟੀ ਪਲੀ ਵੇਖੋ ਝੋਟੀ ਕਿੱਡੀ ਆ ਨਸਲ।
ਕਿੰਨੇ ਦੀ ਦੇਣੀ, 68 ਦੀ?
ਹਾਂਜੀ।
ਕਿ ਹੋਰ ਕਰ ਦਈਏ?
ਤੁਸੀਂ ਦੱਸ ਦਿਓ ਫਿਰ।
65 ਦੀ ਦੇ ਦਈਏ ਫਿਰ।
ਦੇ ਦਾਂਗੇ, ਕਹਿ ਤਾ ਉਦਾਂ ਇੰਨੀ ਦੀ ਹਿਸਾਬ ਲਈਏ ਕੱਟੀ ਇਹ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਪਾਸ ਕਰਕੇ ਤੇ ਆਪਣਾ ਵੇਚ ਚਾਖ ਕੇ ਪਸ਼ੂ ਖਰੀਦੇ ਜੀ।
ਤਸੱਲੀ। ਬਿਲਕੁਲ।